ਥੋੜ੍ਹੀ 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 ਚੀਜ਼ ਨੂੰ ਦੇਖ ਕੇ ਜਿਹੜੇ ਲੋਕੀ ਘਬਰਾਉਂਦੇ ਨੇ, ਆਪਣੇ ਤੋਂ ਨੀਵਿਆਂ ਨੂੰ ਦੇਖ ਕੇ ਵਧੀਆ ਟਾਈਮ ਲੰਘਾਇਆ ਕਰੋ। ਕਿੱਥੇ ਗਈ ਆਪਣੀ ਕੁੱਤੀ? ਅੱਜ ਤੁਹਾਨੂੰ ਮੋਟੀਵੇਟ ਇੱਕ ਚੀਜ਼ ਹੋਰ ਹੋਣੀ ਆ, ਉਹਨੂੰ ਦੇਖ ਕੇ ਤੁਸੀਂ ਬਹੁਤ ਮੋਟੀਵੇਟ ਹੋਵੋਗੇ। ਕੁੱਤੀ ਕਿੱਥੇ ਗਈ ਆਪਣੀ?
ਹੋ ਰਹੀ।
ਲੀਜ਼ਾ। ਆ ਗਈ। ਜੀਜੂ, ਆ ਦੇਖੋ, ਆ ਕੁੱਤੀ ਨਾ ਤਾਂ ਇਹਨੂੰ ਵਿਚਾਰੀ ਨੂੰ ਦਿਖਦਾ ਤੇ ਨਾ ਹੀ ਇਹਨੂੰ ਸੁਣਾਈ ਦਿੰਦਾ।
ਲੀਜ਼ਾ, ਇੱਥੇ ਲੀਜ਼ਾ।
ਇਹਦਾ ਵੀ ਟ੍ਰੀਟਮੈਂਟ ਚੱਲ ਰਿਹਾ ਮੇਰੇ ਨਾਲ ਨਾਲ।
ਮੀਂਹ ਆ ਗਿਆ।
ਤੇ ਬਸ ਐਵੇਂ ਆਪਣੇ ਤੋਂ ਨੀਵਿਆਂ ਨੂੰ ਦੇਖ ਕੇ ਮੋਟੀਵੇਟ ਹੋਇਆ ਕਰੋ। ਕਿ ਕਾਹਤੋਂ ਭਜਾਈ ਜਾਂਦੀ ਅੱਗੇ?
ਹਾਂ, ਜਾਂਦਾ ਨਹੀਂ ਅੱਗੇ।
ਨਾ। ਬਸ। ਹਾਂ, ਹੁਣ ਦੱਸ ਮੇਰੇ ਛਤਰੀ ਕਿੱਥੋਂ ਮਿਲੂ? ਦੱਸ, ਤੁਹਾਡੇ ਹੈ ਨਹੀਂ?
ਹੈਗੀ ਆ ਦੀਦੀ।
ਕਿੱਥੋਂ ਲਏ? ਕਿੰਨੇ ਦੀ?
ਐ ਤਾਂ ਨਹੀਂ ਪਤਾ ਦੀਦੀ।
ਹਾਂ, ਮੈਂ ਤਾਂ ਆਪ ਮੰਗਾਉਣੀ ਸੀ। ਹਾਂ ਨਾ ਮੰਮੀ, ਜਿਵੇਂ ਦਵਾਈ ਦਵੂਈ ਲੈਣ ਜਾਂਦੇ ਹਾਂ, ਕਦੇ ਇਹੋ ਜਿਹਾ ਮੀਂਹ ਮੂੰਹ ਜਿਹੇ ਵਾਲਾ ਹੋ ਜੇ, ਛਤਰੀ ਤਾਂ ਜ਼ਰੂਰ ਤੋਂ ਲਿਆ ਕੇ ਰੱਖਣੀ ਚਾਹੀਦੀ ਹੈ।
ਹਾਂ।
ਇਹ ਲੀਜ਼ਾ ਵਿਚਾਰਾ ਸਾਡਾ ਮਸਤ ਰਾਮ।
ਕਰਾਟ ਕਰੂਟ ਤੇ ਗਈ, ਯਾਦ ਕਰਾ ਦੂੰ।
ਇਹ ਆ ਸਾਡਾ ਮਸਤ ਰਾਮ, ਵਿਚਾਰੀ ਨੂੰ ਦਿਖਦਾ ਵੀ ਨਹੀਂ ਹੈਗਾ, ਸੁਣਦਾ ਵੀ ਨਹੀਂ ਹੈਗਾ। ਤੇ
ਦੇਖੀ ਆਈਂ ਫਿਰੀ ਜਾਂਦੀ ਵਿਚਾਰੀ, ਉਹ ਗਈ ਉੱਥੇ ਤੂੰ ਥੱਲੇ ਬੰਨ੍ਹੀ ਹੋਈ ਸੀ ਨਾ, ਹੁਣ ਇਹਨੂੰ ਸੂਹ ਆ ਗਈ, ਦੇਖ ਉੱਥੇ ਜਾਊਗੀ।
ਦੇਖ ਹੁਣ ਇਹਨੂੰ ਨਜ਼ਾਰੇ ਨਾਲ ਬਸ ਆਪਣੇ ਮਸਤੀ ਚ ਗੇੜੇ ਕੱਢਦੀ ਹੈ। ਤੇ ਜੇ ਤੁਹਾਨੂੰ ਵੀ ਕੋਈ ਵੀ ਇਸ ਤਰ੍ਹਾਂ ਦਾ ਜਾਨਵਰ ਦਿਖਦਾ ਹੈਗਾ ਤਾਂ ਜ਼ਰੂਰ ਤੋਂ ਦੋ ਰੋਟੀਆਂ ਖਵਾਉਣ ਦੀ ਕੋਸ਼ਿਸ਼ ਕਰਿਆ ਕਰੋ। ਤੇ ਬਾਕੀ ਜਿੰਨਾ ਵੀ ਹੋ ਸਕਦਾ ਵੀ ਆਪਾਂ ਕਿਸੇ ਦਾ ਟ੍ਰੀਟਮੈਂਟ ਕਰਵਾ ਸਕਦੇ ਹਾਂ ਤਾਂ ਜ਼ਰੂਰ ਤੋਂ ਕਰਵਾਓ। ਬਾਕੀ ਦੇਖ ਕੇ ਜਾਨਵਰ ਹੈ ਉਹ ਬਹੁਤ ਜ਼ਿਆਦਾ ਤਰਸ ਆਉਂਦਾ ਤੇ ਤਰਸ ਦੇ ਨਾਲ ਨਾਲ ਬਹੁਤ ਜ਼ਿਆਦਾ motivation ਮਿਲਦੀ ਹੈ। ਅੱਜ ਤਾਂ ਲੀਜ਼ਾ ਬਾਹਰ ਜਾ ਰਹੀ, ਨਹੀਂ ਲੀਜ਼ਾ ਆਪਦੀ ਦਹਿਲੀਜ਼ ਪਾਰ ਨਹੀਂ ਕਰਦੀ। ਸੁਮਨਾ ਵੀ ਸਕੂਲ ਜਾਂਦੀ ਹੈ?
ਨਾ ਜੀ।
ਛੁੱਟੀਆਂ ਸੁਮਨ ਨੂੰ ਤਾਂ ਹਟਦੀਆਂ ਹੋਣੀਆਂ। ਦੂਜੀ ਛੋਟੀ ਜਾਈ ਜਾਂਦੀ।
10ਵੀਂ ਦੇ ਪੇਪਰ ਦਿੱਤੇ ਨੇ ਦੀਦੀ, ਛੁੱਟੀਆਂ ਹੀ ਨੇ ਹਜੇ।
ਅੱਛਾ। ਲੱਗ ਰਿਹਾ ਉਹਦਾ ਜੀ ਵਧੀਆ ਉਰੇ?
ਹਾਂ ਦੀਦੀ, ਲੱਗ ਰਿਹਾ।
ਮੀਂਹ ਆ ਗਿਆ।
ਹੈਂ? ਕਿੰਨੇ ਵਧੀਆ ਲੱਗਦੇ ਨੇ, ਮਾੜੀਆਂ ਮਾੜੀਆਂ ਕਣੀਆਂ ਪੈ ਰਹੀਆਂ ਨੇ। ਨਿੰਦਾ ਊਂ ਹੀ ਭੱਜ ਗਿਆ, ਹੁਣ ਤਾਂ ਐ ਹੋ ਗਿਆ ਪਤਾ ਨਹੀਂ ਕੀ ਗੜੇ ਪੈਣਗੇ।
ਕੰਮ ਕਰਨਾ ਤੀ ਉਹਨੇ ਬਸ।
ਮੰਮੀ, ਆ ਮੇਰੇ ਜੂੜਾ।
ਇੱਟਾਂ ਚੁਕਾਉਣੀਆਂ ਸੀ।
ਕੀ ਕਰਨਾ ਸੀ?
ਇੱਟਾਂ, ਇੱਟਾਂ।
ਭਾਈ, ਉਹ ਤਾਂ ਸਾਰਾ ਦਿਨ ਕੰਮ ਦੀਆਂ ਪਈ ਰਹਿੰਦੀ ਹੈ ਨਾ। ਕਬੀਲਦਾਰ ਬੰਦਾ ਉਹ ਪੂਰਾ।
ਇਹ ਪ੍ਰਿੰਸ ਇੰਨਾ ਕੰਮ ਕਰਦਾ ਜਿੰਨਾ ਇਹ ਕਹਿੰਦਾ ਹੁੰਦਾ?
ਕਰ ਦਿੰਦਾ ਜੀ।
ਧੱਕੜ ਹੈ ਨਾ ਕੰਮ ਨੂੰ ਪੂਰਾ।
ਚੌੜ ਕਰ ਪੂਰੀ ਕੰਮ ਨੂੰ।
ਉਹ ਮੇਰੇ ਤਾਂ ਆਪ ਬੁਲਬੁਲੇ ਜਿਹੇ ਫੁੱਟ ਗਿਆ ਉਹਦੇ, ਉਹ ਪਿਆ ਇੱਕ ਟਹਿਣੀ ਤਾਂ ਟੁੱਟ ਫੁੱਟ ਹੋਇਆ। ਕਿਤੋਂ ਇੰਨੇ ਚਾਅ ਨਾਲ ਲਿਆਏ ਸੀ, ਸਾਰੇ ਟੁੱਟਣ ਯਾਰ। ਇੱਕ ਬੱਤਕਾਂ ਜਿਹੀਆਂ ਹੁੰਦੀਆਂ ਹੁੰਦੀਆਂ ਨੇ, ਉਹ ਕਿੰਨੀਆਂ ਸੋਹਣੀਆਂ ਹੁੰਦੀਆਂ ਨੇ, ਹਨਾ?
ਹਾਂ ਦੀਦੀ।
ਲੀਜ਼ਾ, ਇਹਨੂੰ ਤਾਂ ਕੁਛ ਵੀ ਕਹੀ ਚੱਲ, ਇਹਨੂੰ ਕਿਹੜਾ ਵਿਚਾਰੀ ਨੂੰ ਸੁਣਨਾ।
ਆ ਜਾ।
ਹੁਣ ਮੰਮੀ ਅੱਜ ਇਹਨੂੰ ਪਰਲੇ ਵੇਲੇ ਦੀ ਵੀ ਹੋ ਗਈ ਪਹਿਚਾਣ।
ਹਾਂ।
ਇਹ
ਚੜ ਜਾ।
ਮੱਟੂ, ਮੋਟੂ। ਚੱਲ। ਉਹਦੇ ਚ ਥੋੜੀਆਂ ਥੋੜੀਆਂ ਕੜੀਆਂ ਜਿਹੀਆਂ ਚ ਕਿੰਨਾ ਮਜ਼ਾ ਆਉਂਦਾ ਹੈ ਨਾ, ਜਦੋਂ ਆ ਸੂਰਜ ਜਿਹਾ ਲੁਕ ਜਾਂਦਾ।
ਆ ਦੇਖ ਆਪਣਾ ਪੁਦੀਨਾ।
ਆ ਦੇਖ, ਆ ਜਾ, ਆ ਜਾ, ਨਾਲੇ ਆਪਾਂ ਆਪਣੀ ਸਾਰੀ ਬਾੜੀ ਦਿਖਾਵਾਂਗੇ। ਪੁਦੀਨਾ ਦੇਖ, ਪੁਦੀਨਾ।
ਪਾਣੀ ਨਾਲ ਰੱਜ ਕੇ।
ਸ਼ਹਿਰਾਂ 'ਚ ਲੋਕ ਮੁੱਲ ਖਰੀਦਦੇ ਨੇ ਹਨਾ ਵੀ ਥੋੜਾ ਥੋੜਾ।
ਹਾਂ।
ਆਪਣੇ ਦਾ ਪੂਰਾ ਬਾਗ ਲਾ ਰੱਖਿਆ। ਤੂੰ ਵੀ ਲੈ ਜਾ ਕਰ ਜੇ ਜ਼ਰੂਰਤ ਹੁੰਦੀ ਹੈ।
ਲੈ ਜਾ ਕਰੋ ਦੀਦੀ।
ਹੋਰ ਚਟਨੀ ਚੁਟਨੀ ਬਣਾਉਣੀ ਹੋਵੇ, ਕਈ ਵਾਰ ਕਿਸੇ ਨੂੰ ਹੀ ਗਰਮੈਸ਼ ਜੀ ਹੋ ਜੇ ਤਾਂ ਫਿਰ ਇਹਦਾ ਉਹ ਕਰਕੇ ਪੀ ਲੇ, ਕੁੱਟ ਕੇ ਵਿੱਚ ਥੋੜਾ ਜਿਹਾ ਮਿੱਠਾ ਪਾ ਕੇ ਸ਼ਰਬਤ ਬਣਾ ਕੇ ਪੀ ਲੇ। ਉਹ ਕੜੀ ਪੱਤਾ।
ਮੀਂਹ ਨਾਲ ਕਿੰਨਾ ਸੋਹਣਾ ਹੈਗਾ।
ਦੱਸ ਪ੍ਰਿੰਸੀ, ਜੇ ਇੰਨਾ ਪੱਕਾ, ਇਹਨਾਂ ਚ ਕੜੀ ਪੱਤਾ ਕਿਹੜਾ?
ਇਹਨਾਂ ਚ ਦੀਦੀ ਕੜੀ ਪੱਤਾ।
ਹਾਂ, ਤੈਨੂੰ ਮੰਨ ਜੂ ਜੇ ਤੈਨੂੰ ਦੱਸਤਾ।
ਕੜੀ ਪੱਤਾ ਆਹ ਵਾਲਾ ਹੋਊਗਾ ਦੀਦੀ।
ਆਹ ਸਹੀ ਹੈ। ਚੱਲ ਹੁਣ ਐ ਦੱਸ, ਕਰੇਲੇ ਕਿਹੜੇ ਨੇ ਕਰੇਲੇ?
ਕਰੇਲੇ ਤਾਂ ਉਹ ਸੀ ਦੀਦੀ।
ਕਰੇਲੇ ਦਾ ਪਤਾ ਇਹਨੂੰ, ਕੜੀ ਪੱਤਾ ਹੀ ਨਹੀਂ ਪਤਾ ਤੀ।
ਅੱਛਾ।
ਉਹ ਤਾਂ ਪਪੀਤਾ, ਪਪੀਤਾ।
ਪਪੀਤਾ ਦੱਸ ਕਿਹੜਾ? ਪਪੀਤਾ ਦੱਸ ਕਿਹੜਾ?
ਆਹ ਦੀਦੀ ਸ਼ਾਇਦ।
ਇੱਧਰ ਦੀ ਹੋ ਕੇ ਹੱਥ ਲਾ ਬਈ। ਅੱਜ ਆਪਾਂ ਨੌਲੇਜ ਚੈੱਕ ਕਰ ਦਿਆਂਗੇ। ਉਹ ਵੀ ਤਾਂ ਹਾਂ, ਗਲਤ।
ਹੋਰ ਕਿਹੜਾ ਦੀਦੀ?
ਗਲਤ।
ਹੋਰ ਕਿਹੜਾ ਦੀਦੀ?
ਮੈਂ ਤਾਂ ਹੀ ਤੂੰ ਦੱਸ ਕਿਹੜਾ?
ਮੈਂ
ਆ ਹੈਗਾ ਜਿਹੜਾ ਸਾਰਿਆਂ ਤੋਂ ਵੱਡੇ ਪੱਤੇ ਵਾਲਾ।
ਆਹ ਪਪੀਤਾ ਦੀਦੀ ਇਹ।
ਕਿਹੜਾ?
ਆਹ।
ਹਾਂ, ਵੱਡੇ ਵੱਡੇ ਜਿਹਦੇ ਚੌੜੇ ਜਿਹੇ ਪੱਤੇ ਨੇ।
ਆਹ।
ਹਾਂ, ਇਹ ਕੜੀ ਪੱਤਾ ਦੱਸ ਕਿਹੜਾ?
ਆਹ ਤਾਂ ਹੀ ਹੈ।
ਹਾਂ, ਦਿਖਾ ਦੇ ਕਰਨਾ। ਇਹ ਹੈਗਾ ਕੜੀ ਪੱਤਾ ਤੇ ਉਹ ਹੈਗਾ ਪਪੀਤਾ। ਚਲੋ ਹੁਣ ਤੂੰ ਮੈਨੂੰ ਇਹ ਦੱਸ, ਕਰੇਲੇ ਕਿਹੜੇ ਨੇ?
ਜਿਹਨੂੰ ਪਪੀਤਾ ਕਹਿੰਦਾ ਤੇ ਉਹ ਕੱਦੂਆਂ ਦੀ ਵੇਲ ਹੈ।
ਵਾਹ, ਮੌਸਮ ਪੂਰਾ ਵਧੀਆ ਹੋ ਰਿਹਾ, ਥੋੜੀ ਥੋੜੀ ਹਲਕੀ ਹਲਕੀ ਬਾਰਿਸ਼, ਬਹੁਤ ਮਜ਼ਾ ਆ ਰਿਹਾ ਹੈ। ਹਾਏ ਯਾਰ, ਤੂੰ ਤਾਂ ਕਿਵੇਂ ਚੱਕਤਾ ਇਹ ਤੂੰ ਸਾਰਾ ਪਿੱਛੇ ਰੰਗ ਕਰਿਆ
ਮੈਂ
ਆਏ ਕਿਵੇਂ?
ਦਾਤੀ ਲੈ ਕੇ ਥੱਲੋਂ ਥੱਲੋਂ ਸਾਰਾ ਵੜਤਾ।
ਅੱਛਾ।
ਜੇ ਕਾਟਰ ਹੁੰਦਾ ਤਾਂ ਐਂ ਲੱਗਦਾ ਜਿਵੇਂ ਛਤਰੀ ਲਾਈ ਹੋਈ।
ਚੱਲ ਫਿਰ ਵੀ ਅਸੀਂ ਉੱਧਰ ਚੱਲਦੇ ਹਾਂ। ਲੈ ਵੀ ਉਹਨਾਂ ਚੋਂ ਦੱਸੀ ਤੂੰ ਵੀ ਇਹ ਕੀ ਚੀਜ਼ ਹੈ। ਹੁਣ ਮੈਨੂੰ ਪਤਾ ਲੱਗ ਗਿਆ ਵੀ ਪ੍ਰਿੰਸੀ ਨੂੰ ਘੱਟ ਪਤਾ ਹੈ। ਮੈਨੂੰ ਲੱਗਦਾ ਇੰਦਾ ਦੁਬਾਰੋਂ ਆਊ। ਆ ਜਾ, ਹੁਣ ਦੱਸ ਫਿਰ ਜੇ ਨਾ ਪੱਕੇਗਾ ਹੈ।
ਅੜ ਗਈ ਓਏ ਗੱਡੀ।
ਜੇ ਨਾ ਪੱਕਾ ਇਹਨਾਂ ਚੋਂ ਦੱਸ ਵੀ ਕਿਹੜਾ ਕੀ ਹੈ। ਪਹਿਲਾਂ ਤੂੰ ਇਹੀ ਦੱਸ।
ਐ ਨੀ ਦੀਦੀ, ਨਾਮ ਦੱਸੋ ਕਿਹੜਾ ਕਿਹੜਾ ਕਿਹਦੇ ਵਿੱਚ ਦੱਸ।
ਹਾਂ, ਆਹ ਦੱਸ ਸਭ ਤੋਂ ਪਹਿਲਾਂ ਤਾਂ।
ਐ ਨੀ ਦੱਸ, ਐ ਦੀਦੀ, ਜਿਵੇਂ ਤੁਸੀਂ ਕਹਿ ਰਹੇ ਸੀ ਕਿ ਤਾਂ ਕੀ
ਕਾਹਦਾ ਬੂਟਾ ਇਹ? ਆਏਂ ਦੱਸ ਦੇ, ਮਿਰਚਾਂ ਦਾ ਕਿਹੜਾ ਹੈਗਾ, ਟਮਾਟਰਾਂ ਦਾ ਕਿਹੜਾ ਹੈਗਾ, ਐਂ ਦੱਸ ਲੈ।
ਕੋੜ ਕਿੱਲਾ।
ਮਿਰਚ।
ਐਂ ਦੱਸ ਐ ਤੁਸੀਂ ਦੀਦੀ ਐ ਕਰਕੇ ਦੱਸ ਦਿਓ ਜਿਵੇਂ ਕਿ ਇਹ ਉਹਦਾ ਪਪੀਤੇ ਦਾ ਇਹ ਹੈ ਕਿਹੜਾ ਐਵੇਂ।
ਵੀ ਦੋ ਚਾਰ ਨਾਮ ਲੈ ਦਾਂ।
ਹਾਂ।
ਚੱਲ ਇਹ ਪੌਦਾ ਦੱਸਣਾ ਤੈਨੇ ਕਾਸਤਾ ਹੈ।
ਆਹ ਦੀਦੀ, ਇਹਦਾ ਮਾੜਾ ਜਿਹਾ ਤਾਂ ਦੱਸੋ। ਐ ਨੀ ਦੀਦੀ, ਜਿਵੇਂ ਤੁਸੀਂ ਉੱਥੇ ਕਰ ਰਹੇ ਸੀ।
ਹਾਂ ਮੇਰੀ
ਸ਼ਿਮਲਾ ਮਿਰਚ ਦੱਸ ਫਿਰ ਕਿਹੜੀ ਹੈ?
ਸ਼ਿਮਲਾ।
ਬੱਟ ਦੇ ਉੱਤੇ ਪੈਰ ਨਾ ਰੱਖੀ ਪੁੱਤ, ਹਲਦੀ ਲਾਈ ਹੋਈ ਹੈ।
ਮੇਰੇ ਕੰਨੀ ਨੂੰ ਕਰ ਦਿਆ ਕਰ ਮਾੜਾ ਜਿਹਾ। ਹਾਂ, ਇਹਨਾਂ ਚੋਂ ਹੁਣ ਸ਼ਿਮਲਾ ਮਿਰਚ ਲੱਭ ਕਿਹੜੀ ਹੈ।
ਸ਼ਿਮਲਾ ਉਹ ਵਾਲੀ ਦੀਦੀ।
ਹੈ?
ਲੱਗੀ ਨਹੀਂ ਦਿਖੀ ਕੋਈ।
ਆਹ ਵਾਲੀ।
ਸ਼ਿਮਲਾ ਮਿਰਚ, ਟਮਾਟਰ।
ਕਿਹੜੀ ਹੈ ਬਾਈ, ਕਿਹੜੀ?
ਆ ਵੱਡੀ ਥਾਰੀ ਦੀ।
ਉਹ ਉਹ ਤਾਂ ਵੇਲਾਂ ਨੇ।
ਆਹ ਤੂੰ ਤਾਂ ਬੇਲਾਂ ਨੂੰ ਕਹੀ ਜਾਂਦੇ ਆ। ਇਹ ਸ਼ਿਮਲਾ ਮਿਰਚ ਜਿਹਦੇ ਚਿੱਟੇ ਫੁੱਲ ਲੱਗ ਰਹੇ ਨੇ।
ਆ ਚਿੱਟੇ ਫੁੱਲ ਕਿੱਥੇ ਨੇ ਦੀਦੀ?
ਆਹ ਦੇ ਚਿੱਟੀਆਂ ਚਿੱਟੀਆਂ ਗੋਬਾਂ ਹੀ ਨਿਕਲ ਰਹੀਆਂ।
ਹਾਂ ਹਾਂ ਦੀਦੀ।
ਹਾਂ,
ਹਾਂ।
ਲਾ।
ਇਹ ਨੀ ਉਹ ਬੱਕੜੀਆਂ ਦੀਆਂ ਵੇਲਾਂ ਨੇ।
ਜਾ ਕਾਹਦੇ ਖੇਤੀਬਾੜੀ ਵਾਲੇ। ਹੁਣ ਤੂੰ ਮੈਨੂੰ ਇਹਨਾਂ ਚੋਂ ਐਂ ਦੱਸ ਟਮਾਟਰ ਕਿਹੜਾ?
ਟਮਾਟਰ ਇੱਥੇ ਕੀ ਲੱਗਿਆ ਹੋਊਗਾ ਇੱਕ ਦੋ।
ਟਮਾਟਰ ਲੱਗੇ ਦਿਖ ਗਏ ਹੁਣ ਇਹਨੂੰ, ਹੁਣ ਭਾਲ ਦੀ।
ਲੱਗੇ ਹੋਈ ਦੇਖ ਰਿਹਾ ਮੈਂ ਫਿਰ ਕਿੱਥੇ ਜਿਹੇ ਨੇ।
ਉਹ ਲੱਗ ਰਹੇ ਨੇ, ਉਹ ਲੱਗ ਰਹੇ।
ਹਾਂ, ਹੋ ਰਹੀ।
ਹਾਂ, ਹੁਣ ਉਹ ਜਿਹਾ ਪੌਦਾ ਇਹਨਾਂ ਚੋਂ ਦੱਸ ਕਿਹੜਾ?
ਉਹ ਜਿਹਾ ਪਤਾ ਇਹਨਾਂ ਚੋਂ।
ਹਾਏ ਪ੍ਰਿੰਸੀ, ਜਮਾ ਕੋਲ ਬੈਠਾ ਤੂੰ ਉਹਦੇ।
ਕੋਲ ਹਾਂ, ਆਹੀ ਨਾ ਹੋਵੇ।
ਹਾਂ, ਆਈ ਹੈ।
ਇਹ ਟਮਾਟਰ ਹੈ, ਆ ਭਿੰਡੀਆਂ ਦੇਗਾ, ਉਹ ਸ਼ਿਮਲਾ ਮਿਰਚ ਹੈ, ਆਹ ਸ਼ਿਮਲਾ ਮਿਰਚ, ਉਹ ਬੱਕੜੀਆਂ ਦੇ ਵੇਲਾਂ।
ਚੱਲ ਪ੍ਰਿੰਸੀ, ਹੁਣ ਪਿੱਛੇ ਨੂੰ ਹੋ ਜਾ। ਮੰਮੀ ਲੈ ਮੋੜ ਮਾੜਾ ਜਿਹਾ ਮੈਂ ਪਿੱਛੇ ਜੇ ਚੱਲ ਜਾ ਲੰਮੀ। ਆ ਦੇ ਆ ਵੀ ਪਪੀਤੇ।
ਆਹ ਵਾਲਾ।
ਭਾਈ ਲੋ, ਮੀਂਹ ਆ ਗਿਆ, ਮੀਂਹ ਆ ਗਿਆ, ਭੱਜਿਆ ਆ ਜਾ। ਇੱਧਰ ਹੋ ਜਾ ਅੱਗੇ ਤੇ, ਅੱਗੇ ਹੋ ਜਾ ਅੱਗੇ। ਪੰਨਾ ਮੀਂਹ ਆ ਗਿਆ।
ਜੀ ਜਾ ਕਿੰਨਾ ਕਰਦਾ ਹੁੰਦਾ ਮੀਂਹ ਚ ਨਹਾਉਣ ਨੂੰ, ਹਨਾ? ਆ ਲੀਜ਼ੂ ਮੀਂਹ ਚ ਲੱਗਾ। ਹੈਲੋ। ਇਹਨੂੰ ਵਿਚਾਰੀ ਨੂੰ ਪਤਾ ਨਹੀਂ ਹੈਗਾ ਵੀ ਕਮਰਾ ਕਿੱਥੇ ਜੇ। ਖੜ ਜਾ, ਖੜ ਜਾ, ਹਾਂ ਬਸ ਹੁਣ ਤੂੰ ਖੜ ਜਾ ਅੰਦਰ ਹੋ ਕੇ। ਮੰਮੀ ਤੂੰ ਮੈਨੂੰ ਠਾ ਦੇ। ਲੀਜ਼ੂ, ਪਹਿਲਾਂ ਇਹਨੂੰ ਬਾਹਰ ਅੰਦਰ ਨੂੰ ਜਾਣਾ।
ਇਹ ਲੀਜ਼ਾ, ਆ ਜਾ।
ਲੀਜ਼ਾ ਕਹਿੰਦਾ ਬੇਬੇ।
ਚਲ ਅੰਦਰ, ਚਲ ਅੰਦਰ।
ਕਿੰਨਾ ਮੀਂਹ ਹੋ ਗਿਆ।